ਭਾਰਤੀ ਫੌਜ ਵਿੱਚ ਸੇਵਾਵਾਂ ਨਿਭਾ ਰਹੇ ਮਾਨਸਾ ਜ਼ਿਲ੍ਹੇ ਦੇ ਜਵਾਨ ਦੀ ਡਿਊਟੀ ਦੌਰਾਨ ਹਾਰਟ ਅਟੈਕ ਹੋਣ ਦੇ ਕਾਰਨ ਮੌਤ ਹੋ ਗਈ। ਸ਼ਹੀਦ ਜਵਾਨ ਦੀ ਮ੍ਰਿਤਕ ਦੇਹ ਦਾ ਸਰਕਾਰੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਪਿੰਡ ਤਾਮਕੋਟ ਵਿਖੇ ਕੀਤਾ ਗਿਆ। ਸ਼ਹੀਦ ਰਾਜਵੀਰ ਸਿੰਘ ਆਪਣੇ ਪਿੱਛੇ ਵਿਧਵਾ ਪਤਨੀ ਤੇ ਤਿੰਨ ਸਾਲ ਦੀ ਬੇਟੀ ਸਣੇ ਮਾਤਾ-ਪਿਤਾ ਨੂੰ ਛੱਡ ਗਿਆ ਹੈ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਹੀਦ ਰਾਜਵੀਰ ਸਿੰਘ ਅਮਰ ਰਹੇ ਦੇ ਨਾਅਰੇ ਵੀ ਲਗਾਏ। ਇਸ ਦੌਰਾਨ ਮਾਨਸਾ ਜ਼ਿਲ੍ਹੇ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਵੀ ਸ਼ਾਮਲ ਹੋਏ ਤੇ ਇਸ ਬਾਬਤ ਸ਼ਹੀਦ ਰਾਜਵੀਰ ਸਿੰਘ ਦੇ ਭਰਾ ਤੇ ਉਹਨਾਂ ਦੇ ਪਿਤਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਸਾਡੇ ਪਿੰਡ ਤਾਮਕੋਟ ਦੇ ਰ- ਅ, ਨੌਜਵਾਨ ਰਾਜਵੀਰ ਸਿੰਘ ਪੁੱਤਰ ਅ, ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, Punjab ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੀ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉ- ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ। ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਅ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖੇਗਾ।
ਇਹ ਦੋਨੇ ਦੇਸ਼ ਦੀ ਸੇਵਾ ਕਰਦੇ ਆ। ਇਹ ਦੇਸ਼ ਦੀ ਸੇਵਾ ਕਰ ਚੁੱਕਿਆ ਹੈ। ਮੈਨੂੰ ਮੇਰੇ ਪੁੱਤ ਦੀ ਲਾਸ਼ ਤੇ ਅੱਜ ਮਾਣ ਹੈ ਵੀ ਕੁਛ ਨਾ ਕੁਛ ਕਰਕੇ ਆਇਆ, ਕੁਛ ਨਾ ਕੁਛ ਦੇਸ਼ ਲਈ ਖੱਟ ਗਿਆ ਹੈ। ਬਸ ਇੰਨੇ ਕਹਿਣਾ ਚਾਹੁੰਦਾ ਮੈਂ।
ਬਾਪੂ, ਕਦੋਂ ਭਰਤੀ ਹੋਇਆ ਸੀ ਬਾਈ ਤੇ ਕੀ ਅਹ, ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਸ਼ਹੀਦ ਹੋ ਗਿਆ?
ਦੋ ਹਜ਼ਾਰ ਸੋਲਾਂ ਚ ਭਰਤੀ ਹੋਇਆ ਸੀ, ਪੰਦਰਾਂ ਸੋਲਾਂ ਚ ਇੱਥੇ ਹੀ ਭਰਤੀ ਹੋਇਆ, ਨੌਵਾਂ ਸਾਲ ਸੀ ਇਹ।
ਕਿਵੇਂ ਪਤਾ ਲੱਗਿਆ ਤੁਹਾਨੂੰ ਵੀ?
ਪਤਾ ਦੋਸਤ ਕੇ ਫੋਨ ਆਇਆ ਵੀ ਅਚਾਨਕ ਮੌਤ ਹੋ ਗਈ ਤੇਰੇ ਪੁੱਤ ਦੀ, ਬੇਹੋਸ਼ ਹੋ ਗਿਆ। ਹਾਂ, ਅਚਾਨਕ ਮੌਤ ਹੋਈ ਹੈ ਜੀ।
ਉਹ ਨਹਿਰ ਚ ਹੋਈ ਸੀ ਰਾਜਵੀਰ ਦੀ?
ਹਾਂ, ਮੌਤ ਹੋਈ ਸੀ, ਚਾਰ ਸਾਲ ਹੋ ਗਏ।
ਕਿਹੋ ਜਿਹਾ ਸੁਭਾਅ ਸੀ ਬਾਪੂ ਰਾਜਵੀਰ ਦਾ? ਕਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ? ਕਦੋਂ ਗੱਲ ਹੋਈ ਸੀ ਲਾਸਟ ਵਾਰ ਤੁਹਾਡੀ ਉਹਨਾਂ ਨਾਲ?
ਲਾਸਟ ਵਾਰ ਬਸ ਅਮਨ ਤੋਂ ਦੋ ਚਾਰ ਦਿਨ ਪਹਿਲਾਂ ਹੋਈ ਸੀ।
ਕਿਹੋ ਜਿਹਾ ਸੁਭਾਅ ਸੀ?
ਬਹੁਤ ਵਧੀਆ, ਬਹੁਤ ਸੋਹਣਾ ਹੱਸਮੁੱਖ ਸੁਭਾਅ ਸੀ। ਤੀਮਾ ਸਾਲ ਲੱਗਿਆ ਸੀ ਮੈਨੂੰ ਅੱਜ ਤੱਕ ਐ ਉੱਚਾ ਵੀ ਨਹੀਂ ਬੋਲਿਆ ਸੀ ਵੀ ਕੀ ਮੇਰੇ ਡੈਡੀ ਨਾਲ। ਮੈਂ ਕਹਿੰਦਾ ਵੀ ਉੱਚਾ ਬੋਲ ਕੇ ਕੁਛ ਕਹਿ ਦੇ, ਮੈਨੂੰ ਕੋਈ ਗਾਲ ਹੀ ਦੇ ਦੇ, ਕੁਛ ਤਾਂ ਕਹਿ ਦੇ ਨਾ। ਜੇ ਮੈਂ ਕੁਛ ਵੀ ਕਹਿੰਦਾ, ਮੈਂ ਉਹਨੂੰ ਗਾਲ ਨਹੀਂ ਦਿੰਦਾ, ਸਭ ਕੁਛ ਕਹਿ ਦਿੰਦਾ, ਪਰ ਹੱਸ ਕੇ ਟਾਲ ਦਿੰਦਾ, ਹੱਸ ਕੇ ਆਉਂਦਾ, ਨੱਚਦਾ ਆਉਂਦਾ ਘਰੇ।
ਨਾਮ ਬਾਈ ਰਾਜਵੀਰ ਸਿੰਘ ਸੀ ਤੇ ਡਿਬਰੂਗੜ੍ਹ ਡਿਊਟੀ ਸੀਗੀ। ਦੋ ਸੌ ਸਤਾਈ ਬੰਗਾਲ ਇੰਜੀਨੀਅਰ ਵਿੱਚ ਡਿਊਟੀ ਕਰਦੇ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ ਇਹ।
ਕਿਵੇਂ ਸ਼ਹੀਦ ਹੋਏ ਨੇ?
ਸ਼ਹੀਦ ਬਾਈ ਪੰਦਰਾਂ ਤਰੀਕ ਨੂੰ ਸ਼ਾਮ ਨੂੰ ਅਚਾਨਕ ਹੀ ਫੋਨ ਆਇਆ ਵੀ ਏਦਾਂ ਕਰਕੇ ਰਾਜਵੀਰ ਸਿੰਘ ਪੂਰੇ ਹੋ ਗਏ।
ਕਾਰਨ ਪਤਾ ਲੱਗਿਆ ਕੋਈ?
ਕਾਰਨ ਬਾਈ ਹਾਰਟ ਅਟੈਕ ਤਰ੍ਹਾਂ ਜਿਵੇਂ ਵੀ ਅਚਾਨਕ ਹੀ ਡੈਥ ਹੋਈ ਆ ਜੀ ਡਿਊਟੀ ਦੌਰਾਨ।
ਰਾਜਵੀਰ ਸਿੰਘ ਦੀ ਮੈਰਿਜ ਹੋਈ ਸੀ?
ਹਾਂ ਬਾਈ, ਮੈਰਿਜ ਹੋਈ ਸੀ, ਦੋ ਹਜ਼ਾਰ ਇੱਕੀ ਚ ਮੈਰਿਜ ਹੋਈ ਆ ਰਾਜਵੀਰ ਸਿੰਘ ਦੀ, ਇੱਕ ਗੁੜੀਆ ਵੀ।
ਤੇ ਬਈ ਤੁਸੀਂ ਖੁਦ ਵੀ ਭਾਰਤੀ ਫੌਜ ਦੇ ਵਿੱਚੋਂ ਤੇ ਕਿਵੇਂ ਕੀ ਕਹੋਗੇ ਅੱਜ ਜਿਹੜਾ ਭਰਾ ਦੇਸ਼ ਲਈ ਸ਼ਹੀਦ, ਤੁਸੀਂ ਵੀ ਬਾਰਡਰਾਂ ਤੇ ਡਿਊਟੀ
ਬਾਈ ਜਿਹੜਾ ਵੀ ਦਿਨ ਅੱਜ ਡਿੱਗਿਆ ਤਾਂ ਪਹਾੜ ਹੀ ਹੈ, ਕਰ ਕਰ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰਦੇ ਆ। ਇਹਦਾ ਸਾਡੇ ਪਿੰਡ ਦਾ, ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰ ਗਿਆ, ਸਾਡਾ ਨਾਂ ਰੋਸ਼ਨ ਕਰਕੇ ਗਿਆ, ਸਾਨੂੰ ਮਾਣ ਹੈ।
ਤੁਸੀਂ ਬਈ ਹੁਣ ਛੁੱਟੀ ਆਏ ਹੋਏ ਸੀ ਜਾਂ ਡਿਊਟੀ ਤੇ?
ਡਿਊਟੀ ਤੇ ਸੀ ਬਾਈ ਮੈਂ, ਉਹ ਅਚਾਨਕ ਅਚਾਨਕ ਹੀ ਮੈਨੂੰ ਫੋਨ ਆਇਆ ਉੱਥੇ ਵੀ ਏਦਾਂ ਕਰਕੇ ਆਹ ਗੱਲ ਹੋਈ।
ਭਾਰਤੀ ਫੌਜ ਵਿੱਚ ਸੇਵਾਵਾਂ ਨਿਭਾ ਰਹੇ ਮਾਨਸਾ ਜ਼ਿਲ੍ਹੇ ਦੇ ਜਵਾਨ ਦੀ ਡਿਊਟੀ ਦੌਰਾਨ ਹਾਰਟ ਅਟੈਕ ਹੋਣ ਦੇ ਕਾਰਨ ਮੌਤ ਹੋ ਗਈ। ਸ਼ਹੀਦ ਜਵਾਨ ਦੀ ਮ੍ਰਿਤਕ ਦੇਹ ਦਾ ਸਰਕਾਰੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਪਿੰਡ ਤਾਮਕੋਟ ਵਿਖੇ ਕੀਤਾ ਗਿਆ। ਸ਼ਹੀਦ ਰਾਜਵੀਰ ਸਿੰਘ ਆਪਣੇ ਪਿੱਛੇ ਵਿਧਵਾ ਪਤਨੀ ਤੇ ਤਿੰਨ ਸਾਲ ਦੀ ਬੇਟੀ ਸਣੇ ਮਾਤਾ-ਪਿਤਾ ਨੂੰ ਛੱਡ ਗਿਆ ਹੈ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਹੀਦ ਰਾਜਵੀਰ ਸਿੰਘ ਅਮਰ ਰਹੇ ਦੇ ਨਾਅਰੇ ਵੀ ਲਗਾਏ। ਇਸ ਦੌਰਾਨ ਮਾਨਸਾ ਜ਼ਿਲ੍ਹੇ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਵੀ ਸ਼ਾਮਲ ਹੋਏ ਤੇ ਇਸ ਬਾਬਤ ਸ਼ਹੀਦ ਰਾਜਵੀਰ ਸਿੰਘ ਦੇ ਭਰਾ ਤੇ ਉਹਨਾਂ ਦੇ ਪਿਤਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਸਾਡੇ ਪਿੰਡ ਤਾਮਕੋਟ ਦੇ ਰ- ਅ, ਨੌਜਵਾਨ ਰਾਜਵੀਰ ਸਿੰਘ ਪੁੱਤਰ ਅ, ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, Punjab ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੀ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉ- ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ। ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਿਆ।
ਇਹ ਦੋਨੇ ਦੇਸ਼ ਦੀ ਸੇਵਾ ਕਰਦੇ ਆ, ਇਹ ਦੇਸ਼ ਦੀ ਸੇਵਾ ਕਰ ਚੁੱਕਿਆ ਹੈ। ਮੈਨੂੰ ਮੇਰੇ ਪੁੱਤ ਦੀ ਲਾਸ਼ ਤੇ ਅੱਜ ਮਾਣ ਹੈ ਵੀ ਕੁਛ ਨਾ ਕੁਛ ਕਰਕੇ ਆਇਆ, ਕੁਛ ਨਾ ਕੁਛ ਦੇਸ਼ ਲਈ ਖੱਟ ਕੇ ਆਇਆ। ਬਸ ਇੰਨੇ ਕਹਿਣਾ ਚਾਹੁੰਦਾ ਮੈਂ।
ਬਾਪੂ, ਕਦੋਂ ਭਰਤੀ ਹੋਇਆ ਸੀ ਬਾਈ ਤੇ ਕੀ ਅਹ, ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਸ਼ਹੀਦ ਹੋ ਗਏ?
ਦੋ ਹਜ਼ਾਰ ਸੋਲਾਂ ਚ ਭਰਤੀ ਹੋਇਆ ਸੀ, ਪੰਦਰਾਂ ਸੋਲਾਂ ਚ ਇੱਥੇ ਭਰਤੀ ਹੋਇਆ, ਨੌਵਾਂ ਸਾਲ ਸੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਵੀ?
ਪਤਾ ਜੂਸ ਤੇ ਫੋਨ ਆਇਆ ਵੀ ਅਚਾਨਕ ਮੌਤ ਹੋ ਗਈ ਤੇਰੇ ਪੁੱਤ ਦੀ, ਬੇਹੋਸ਼ ਹੋ ਗਿਆ। ਹਾਂ, ਅਚਾਨਕ ਮੌਤ ਹੋਈ ਹੈ ਜੀ।
ਮੈਰਿਜ ਹੋਈ ਸੀ ਜੀ ਰਾਜਵੀਰ ਦੀ?
ਹਾਂ, ਮੈਰਿਜ ਹੋਈ ਸੀ, ਚਾਰ ਸਾਲ ਹੋ ਗਏ।
ਕਿਹੋ ਜਿਹਾ ਸੁਭਾਅ ਸੀ ਬਾਪੂ ਰਾਜਵੀਰ ਦਾ? ਕਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ? ਕਦੋਂ ਗੱਲ ਹੋਈ ਸੀ ਲਾਸਟ ਵਾਰ ਤੁਹਾਡੀ ਉਹਨਾਂ ਨਾਲ?
ਲਾਸਟ ਵਾਰ ਬਸ ਅਮਨ ਤੋਂ ਦੋ ਚਾਰ ਦਿਨ ਪਹਿਲਾਂ ਹੋਈ ਸੀ।
ਕਿਹੋ ਜਿਹਾ ਸੁਭਾਅ ਸੀਗਾ?
ਬਹੁਤ ਵਧੀਆ, ਬਹੁਤ ਸੋਹਣਾ, ਹੱਸਮੁੱਖ ਸੁਭਾਅ ਸੀ। ਤੀਮਾ ਸਾਲ ਲੱਗਿਆ ਸੀ ਮੈਨੂੰ, ਅੱਜ ਤੱਕ ਐ ਉੱਚਾ ਵੀ ਨਹੀਂ ਬੋਲਿਆ ਸੀ ਵੀ ਕੀ ਮੇਰੇ ਡੈਡੀ ਨਾਲ। ਮੈਂ ਕਹਿ ਵੀ ਉੱਚਾ ਬੋਲ, ਤੇਰਾ ਕੁਛ ਕਹਿ ਦੇ, ਮੈਨੂੰ ਕੋਈ ਗਾਲ ਹੀ ਦੇ ਦੇ, ਕੁਛ ਤਾਂ ਕਹਿ ਦੇ ਨਾ। ਜੇ ਮੈਂ ਕੁਛ ਵੀ ਕਹਿਦਾ, ਮੈਂ ਉਹਨੂੰ ਗਾਲ ਨਹੀਂ ਦਿੰਦਾ, ਸਭ ਕੁਝ ਕਹਿ ਦਿੰਦਾ, ਪਰ ਹੱਸ ਕੇ ਟਾਲ ਦਿੰਦਾ, ਹੱਸ ਕੇ ਆਉਂਦਾ, ਨੱਚਦਾ ਆਉਂਦਾ।
ਨਾਮ ਬਾਈ ਰਾਜਵੀਰ ਸਿੰਘ ਸੀ ਤੇ ਡਿਬਰੂਗੜ੍ਹ ਡਿਊਟੀ ਸੀਗੀ, ਦੋ ਸੌ ਸਤਾਈ ਬੰਗਾਲ ਇੰਜੀਨੀਅਰ ਵਿੱਚ ਡਿਊਟੀ ਕਰਦੇ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ ਇਹ।
ਕਿਵੇਂ ਸ਼ਹੀਦ ਹੋਏ?
ਸ਼ਹੀਦ ਬਾਈ ਪੰਦਰਾਂ ਤਰੀਕ ਨੂੰ ਸ਼ਾਮ ਨੂੰ ਅਚਾਨਕ ਹੀ ਫੋਨ ਆਇਆ ਵੀ ਏਦਾਂ ਕਰਕੇ ਰਾਜਵੀਰ ਸਿੰਘ ਪੂਰੇ ਹੋ ਗਏ।
ਕਾਰਨ ਪਤਾ ਲੱਗਿਆ ਕੋਈ?
ਕਾਰਨ ਬਾਈ ਹਾਰਟ ਅਟੈਕ ਤਰ੍ਹਾਂ ਜਿਵੇਂ ਵੀ ਅਚਾਨਕ ਹੀ ਡੈਥ ਹੋਈ ਆ ਜੀ ਡਿਊਟੀ ਦੌਰਾਨ।
ਰਾਜਵੀਰ ਸਿੰਘ ਦੀ ਮੈਰਿਜ ਹੋਈ ਸੀ?
ਹਾਂ ਬਾਈ, ਮੈਰਿਜ ਹੋਈ ਸੀ, ਦੋ ਹਜ਼ਾਰ ਇੱਕੀ ਚ ਮੈਰਿਜ ਹੋਈ ਆ ਰਾਜਵੀਰ ਸਿੰਘ ਦੀ, ਇੱਕ ਗੁੱਡੀ ਆ ਗਈ।
ਤਾਂ ਬਈ ਤੁਸੀਂ ਖੁਦ ਵੀ ਭਾਰਤੀ ਫੌਜ ਦੇ ਵਿੱਚੋਂ ਤੇ ਕਿਵੇਂ ਕੀ ਕਹੋਗੇ ਅੱਜ ਜਿਹੜਾ ਭਰਾ ਦੇਸ਼ ਲਈ ਸੀ, ਤੁਸੀਂ ਵੀ ਬਾਰਡਰਾਂ ਤੇ ਡਿਊਟੀ
ਬਾਈ ਜਿਹੜਾ ਵੀ ਦਿਨ ਅੱਜ ਡਿੱਗਿਆ ਤਾਂ ਪਹਾੜ ਹੀ ਹੈ, ਕਰ ਕਰ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰਦੇ ਆ, ਜਿਹੜਾ ਸਾਡੇ ਪਿੰਡ ਦਾ, ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰ ਗਿਆ, ਸਾਡਾ ਨਾਂ ਰੋਸ਼ਨ ਕਰਕੇ ਗਿਆ, ਸਾਨੂੰ ਮਾਣ ਹੈ।
ਤੁਸੀਂ ਬਈ ਹੁਣ ਛੁੱਟੀ ਆਏ ਹੋਏ ਸੀ ਜਾਂ ਡਿਊਟੀ ਤੇ?
ਡਿਊਟੀ ਤੇ ਸੀ ਬਾਈ ਮੈਂ। ਉਹ ਅਚਾਨਕ ਅਚਾਨਕ ਹੀ ਮੈਨੂੰ ਫੋਨ ਆਇਆ ਉੱਥੇ ਵੀ ਏਦਾਂ ਕਰਕੇ ਆਹ ਗੱਲ ਹੋਈ।
ਭਾਰਤੀ ਫੌਜ ਵਿੱਚ ਸੇਵਾਵਾਂ ਨਿਭਾ ਰਹੇ ਮਾਨਸਾ ਜ਼ਿਲ੍ਹੇ ਦੇ ਜਵਾਨ ਦੀ ਡਿਊਟੀ ਦੌਰਾਨ ਹਾਰਟ ਅਟੈਕ ਹੋਣ ਦੇ ਕਾਰਨ ਮੌਤ ਹੋ ਗਈ। ਸ਼ਹੀਦ ਜਵਾਨ ਦੀ ਮ੍ਰਿਤਕ ਦੇਹ ਦਾ ਸਰਕਾਰੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਪਿੰਡ ਤਾਮਕੋਟ ਵਿਖੇ ਕੀਤਾ ਗਿਆ। ਸ਼ਹੀਦ ਰਾਜਵੀਰ ਸਿੰਘ ਆਪਣੇ ਪਿੱਛੇ ਵਿਧਵਾ ਪਤਨੀ ਤੇ ਤਿੰਨ ਸਾਲ ਦੀ ਬੇਟੀ ਸਣੇ ਮਾਤਾ-ਪਿਤਾ ਨੂੰ ਛੱਡ ਗਿਆ ਹੈ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਹੀਦ ਰਾਜਵੀਰ ਸਿੰਘ ਅਮਰ ਰਹੇ ਦੇ ਨਾਅਰੇ ਵੀ ਲਗਾਏ। ਇਸ ਦੌਰਾਨ ਮਾਨਸਾ ਜ਼ਿਲ੍ਹੇ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਵੀ ਸ਼ਾਮਲ ਹੋਏ ਤੇ ਇਸ ਬਾਬਤ ਸ਼ਹੀਦ ਰਾਜਵੀਰ ਸਿੰਘ ਦੇ ਭਰਾ ਤੇ ਉਹਨਾਂ ਦੇ ਪਿਤਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਸਾਡੇ ਪਿੰਡ ਤਾਮਕੋਟ ਦੇ ਰ- ਅ, ਨੌਜਵਾਨ ਰਾਜਵੀਰ ਸਿੰਘ ਪੁੱਤਰ ਅ, ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, Punjab ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੀ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉ- ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ, ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ, ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਅ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖੇਗਾ।
ਇਹ ਦੋਨੇ ਦੇਸ਼ ਦੀ ਸੇਵਾ ਕਰਦੇ ਆ, ਇਹ ਦੇਸ਼ ਦੀ ਸੇਵਾ ਕਰ ਚੁੱਕਿਆ ਹੈ। ਮੈਨੂੰ ਮੇਰੇ ਪੁੱਤ ਦੀ ਲਾਸ਼ ਤੇ ਅੱਜ ਮਾਣ ਹੈ ਵੀ ਕੁਛ ਨਾ ਕੁਛ ਕਰਕੇ ਆਇਆ, ਕੁਛ ਨਾ ਕੁਛ ਦੇਸ਼ ਲਈ ਖੱਟ ਗਿਆ ਹੈ। ਬਸ ਇੰਨੇ ਕਹਿਣਾ ਚਾਹੁੰਦਾ ਮੈਂ।
ਬਾਪੂ, ਕਦੋਂ ਭਰਤੀ ਹੋਇਆ ਸੀ ਬਾਈ ਤੇ ਕੀ ਅਹ, ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਸ਼ਹੀਦ ਹੋ ਗਏ?
ਦੋ ਹਜ਼ਾਰ ਸੋਲਾਂ ਚ ਭਰਤੀ ਹੋਇਆ ਸੀ, ਪੰਦਰਾਂ ਸੋਲਾਂ ਚ ਇੱਥੇ ਹੀ ਭਰਤੀ ਹੋਇਆ, ਨੌਵਾਂ ਸਾਲ ਸੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਵੀ?
ਪਤਾ ਜੂਸ ਤੇ ਫੋਨ ਆਇਆ ਵੀ ਅਚਾਨਕ ਮੌਤ ਹੋ ਗਈ ਤੇਰੇ ਪੁੱਤ ਦੀ, ਬੇਹੋਸ਼ ਹੋ ਗਿਆ। ਹਾਂ, ਅਚਾਨਕ ਮੌਤ ਹੋਈ ਹੈ ਜੀ।
ਨਹਿਰ ਚ ਹੋਈ ਸੀ ਰਾਜਵੀਰ ਦੀ?
ਹਾਂ, ਮੌਤ ਹੋਈ ਸੀ, ਚਾਰ ਸਾਲ ਹੋ ਗਏ।
ਕਿਹੋ ਜਿਹਾ ਸੁਭਾਅ ਸੀ ਬਾਪੂ ਰਾਜਵੀਰ ਦਾ? ਕਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ? ਕਦੋਂ ਗੱਲ ਹੋਈ ਸੀ ਲਾਸਟ ਵਾਰ ਤੁਹਾਡੀ ਉਹਨਾਂ ਨਾਲ?
ਲਾਸਟ ਵਾਰ ਬਸ ਅਮਨ ਤੋਂ ਦੋ ਚਾਰ ਦਿਨ ਪਹਿਲਾਂ ਹੋਈ ਸੀ।
ਕਿਹੋ ਜਿਹਾ ਸੁਭਾਅ ਸੀਗਾ?
ਬਹੁਤ ਵਧੀਆ, ਬਹੁਤ ਸੋਹਣਾ, ਹੱਸਮੁੱਖ ਸੁਭਾਅ ਸੀ। ਤੀਮਾ ਸਾਲ ਲੱਗਿਆ ਸੀ ਮੈਨੂੰ ਅੱਜ ਤੱਕ ਐ ਉੱਚਾ ਵੀ ਨਹੀਂ ਬੋਲਿਆ ਸੀ ਵੀ ਕੀ ਵੀ ਮੇਰੇ ਡੈਡੀ ਨਾਲ। ਮੈਂ ਕਹਿ ਦਿੰਦਾ ਵੀ ਉੱਚਾ ਬੋਲ, ਤੇਰਾ ਗੁੱਸਾ ਦੇ, ਮੈਨੂੰ ਕੋਈ ਗਾਲ ਹੀ ਦੇ ਦੇ, ਗੁੱਸਾ ਕਹਿ ਦੇ ਨਾ। ਜੇ ਮੈਂ ਕੁਛ ਵੀ ਕਹਿੰਦਾ, ਮੈਂ ਉਹਨੂੰ ਗਾਲਾਂ ਵੀ ਦਿੰਦਾ, ਸਭ ਕੁਝ ਕਹਿ ਦਿੰਦਾ, ਪਰ ਹੱਸ ਕੇ ਟਾਲ ਦਿੰਦਾ, ਹੱਸ ਕੇ ਆਉਂਦਾ, ਨੱਚਦਾ ਆਉਂਦਾ ਘਰੇ।
ਨਾਮ ਬਾਈ ਰਾਜਵੀਰ ਸਿੰਘ ਸੀ ਤੇ ਡਿਬਰੂਗੜ੍ਹ ਡਿਊਟੀ ਸੀਗੀ, ਦੋ ਸੌ ਸਤਾਈ ਬੰਗਾਲ ਇੰਜੀਨੀਅਰ ਵਿੱਚ ਡਿਊਟੀ ਕਰਦੇ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ ਇਹ।
ਕਿਵੇਂ ਸ਼ਹੀਦ ਹੋਏ ਨੇ?
ਸ਼ਹੀਦ ਬਾਈ ਪੰਦਰਾਂ ਤਰੀਕ ਨੂੰ ਸ਼ਾਮ ਨੂੰ ਅਚਾਨਕ ਹੀ ਫੋਨ ਆਇਆ ਵੀ ਏਦਾਂ ਕਰਕੇ ਰਾਜਵੀਰ ਸਿੰਘ ਪੂਰੇ ਹੋ ਗਏ।
ਕਾਰਨ ਪਤਾ ਲੱਗਿਆ ਕੋਈ?
ਕਾਰਨ ਬਾਈ ਹਾਰਟ ਅਟੈਕ ਤਰ੍ਹਾਂ ਜਿਵੇਂ ਵੀ ਅਚਾਨਕ ਹੀ ਡੈਥ ਹੋਈ ਆ ਜੀ ਡਿਊਟੀ ਦੌਰਾਨ।
ਰਾਜਵੀਰ ਸਿੰਘ ਦੀ ਮੈਰਿਜ ਹੋਈ ਸੀ?
ਹਾਂ ਬਾਈ, ਮੈਰਿਜ ਹੋਈ ਸੀ, ਦੋ ਹਜ਼ਾਰ ਇੱਕੀ ਚ ਮੈਰਿਜ ਹੋਈ ਆ ਰਾਜਵੀਰ ਸਿੰਘ ਦੀ, ਇੱਕ ਗੁੱਡੀ ਆ ਗਈ।
ਤੇ ਬਈ ਤੁਸੀਂ ਖੁਦ ਵੀ ਭਾਰਤੀ ਫੌਜ ਦੇ ਵਿੱਚੋਂ ਤੇ ਕਿਵੇਂ ਕੀ ਕਹੋਗੇ ਅੱਜ ਜਿਹੜਾ ਭਰਾ ਦੇਸ਼ ਲਈ ਸੀ, ਤੁਸੀਂ ਵੀ ਬਾਰਡਰਾਂ ਤੇ ਡਿਊਟੀ ਕਰਦੇ।
ਬਾਈ ਜਿਹੜਾ ਵੀ ਦਿਨ ਅੱਜ ਡਿੱਗਿਆ ਤਾਂ ਪਹਾੜ ਹੀ ਹੈ, ਗੱਲ ਕਰ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰਦੇ ਆ, ਜਿਹੜਾ ਸਾਡੇ ਪਿੰਡ ਦਾ ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰ ਗਿਆ, ਸਾਡਾ ਨਾਂ ਰੋਸ਼ਨ ਕਰਕੇ ਗਿਆ, ਸਾਨੂੰ ਮਾਣ ਹੈ।
ਤੁਸੀਂ ਬਈ ਹੁਣ ਛੁੱਟੀ ਆਏ ਹੋਏ ਸੀ ਜਾਂ ਡਿਊਟੀ ਤੇ ਸੀ?
ਡਿਊਟੀ ਤੇ ਸੀ ਬਾਈ ਮੈਂ, ਉਹ ਅਚਾਨਕ ਅਚਾਨਕ ਹੀ ਮੈਨੂੰ ਫੋਨ ਆਇਆ ਉੱਥੇ ਵੀ ਏਦਾਂ ਕਰਕੇ ਆਹ ਗੱਲ ਹੋਈ।
ਭਾਰਤੀ ਫੌਜ ਵਿੱਚ ਸੇਵਾਵਾਂ ਨਿਭਾ ਰਹੇ ਮਾਨਸਾ ਜ਼ਿਲ੍ਹੇ ਦੇ ਜਵਾਨ ਦੀ ਡਿਊਟੀ ਦੌਰਾਨ ਹਾਰਟ ਅਟੈਕ ਹੋਣ ਦੇ ਕਾਰਨ ਮੌਤ ਹੋ ਗਈ। ਸ਼ਹੀਦ ਜਵਾਨ ਦੀ ਮ੍ਰਿਤਕ ਦੇਹ ਦਾ ਸਰਕਾਰੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਪਿੰਡ ਤਾਮਕੋਟ ਵਿਖੇ ਕੀਤਾ ਗਿਆ। ਸ਼ਹੀਦ ਰਾਜਵੀਰ ਸਿੰਘ ਆਪਣੇ ਪਿੱਛੇ ਵਿਧਵਾ ਪਤਨੀ ਤੇ ਤਿੰਨ ਸਾਲ ਦੀ ਬੇਟੀ ਸਣੇ ਮਾਤਾ-ਪਿਤਾ ਨੂੰ ਛੱਡ ਗਿਆ ਹੈ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਹੀਦ ਰਾਜਵੀਰ ਸਿੰਘ ਅਮਰ ਰਹੇ ਦੇ ਨਾਅਰੇ ਵੀ ਲਗਾਏ। ਇਸ ਦੌਰਾਨ ਮਾਨਸਾ ਜ਼ਿਲ੍ਹੇ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਵੀ ਸ਼ਾਮਲ ਹੋਏ ਤੇ ਇਸ ਬਾਬਤ ਸ਼ਹੀਦ ਰਾਜਵੀਰ ਸਿੰਘ ਦੇ ਭਰਾ ਤੇ ਉਹਨਾਂ ਦੇ ਪਿਤਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਸਾਡੇ ਪਿੰਡ ਤਾਮਕੋਟ ਦੇ ਰ- ਅ, ਨੌਜਵਾਨ ਰਾਜਵੀਰ ਸਿੰਘ ਪੁੱਤਰ ਅ, ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, Punjab ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੇ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉ- ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ। ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ, ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖੇਗਾ।
ਤੇ ਦੋਨੇ ਦੇਸ਼ ਦੀ ਸੇਵਾ ਕਰਦੇ ਆ, ਇਹ ਦੇਸ਼ ਦੀ ਸੇਵਾ ਕਰ ਚੁੱਕਿਆ ਹੈ। ਮੈਨੂੰ ਮੇਰੇ ਪੁੱਤ ਦੀ ਲਾਸ਼ ਤੇ ਅੱਜ ਮਾਣ ਹੈ ਵੀ ਕੁਛ ਨਾ ਕੁਛ ਕਰਕੇ ਆਇਆ, ਕੁਛ ਨਾ ਕੁਛ ਦੇਸ਼ ਲਈ ਖੱਟ ਕੇ ਆਇਆ। ਬਸ ਇੰਨੇ ਕਹਿਣਾ ਚਾਹੁੰਦਾ ਮੈਂ।
ਬਾਪੂ, ਕਦੋਂ ਭਰਤੀ ਹੋਇਆ ਸੀ ਬਾਈ ਤੇ ਕੀ ਅਹ, ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਸ਼ਹੀਦ ਹੋ ਗਏ?
ਦੋ ਹਜ਼ਾਰ ਸੋਲਾਂ ਚ ਭਰਤੀ ਹੋਇਆ ਸੀ, ਪੰਦਰਾਂ ਸੋਲਾਂ ਚ ਇੱਥੇ ਹੀ ਭਰਤੀ ਹੋਇਆ, ਨੌਵਾਂ ਸਾਲ ਸੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਵੀ?
ਪਤਾ ਜੂਨ ਤੇ ਫੋਨ ਆਇਆ ਵੀ ਅਚਾਨਕ ਮੌਤ ਹੋ ਗਈ ਤੇਰੇ ਪੁੱਤ ਦੀ, ਬੇਹੋਸ਼ ਹੋ ਗਿਆ। ਹਾਂ, ਅਚਾਨਕ ਮੌਤ ਹੋਈ ਹੈ ਜੀ।
ਮੈਰਿਜ ਹੋਈ ਸੀ ਜੀ ਰਾਜਵੀਰ ਦੀ?
ਹਾਂ, ਮੈਰਿਜ ਹੋਈ ਸੀ, ਚਾਰ ਸਾਲ ਹੋ ਗਏ ਮੈਰਿਜ ਨੂੰ।
ਕਿਹੋ ਜਿਹਾ ਸੁਭਾਅ ਸੀ ਬਾਪੂ ਰਾਜਵੀਰ ਦਾ? ਕਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਲਾਸਟ ਵਾਰ? ਕਦੋਂ ਗੱਲ ਹੋਈ ਸੀ ਲਾਸਟ ਵਾਰ ਤੁਹਾਡੀ ਉਹਨਾਂ ਨਾਲ?
ਲਾਸਟ ਵਾਰ ਬਸ ਅਮਾਨ ਤੋਂ ਦੋ ਚਾਰ ਦਿਨ ਪਹਿਲਾਂ ਹੋਈ ਸੀ। ਛੁੱਟੀ ਹੋਈ।
ਕਿਹੋ ਜਿਹਾ ਸੁਭਾਅ ਸੀਗਾ?
ਬਹੁਤ ਵਧੀਆ, ਬਹੁਤ ਸੋਹਣਾ, ਹੱਸਮੁੱਖ ਸੁਭਾਅ ਸੀ। ਤੀਮਾ ਸਾਲ ਲੱਗਿਆ ਸੀ ਮੈਨੂੰ, ਅੱਜ ਤੱਕ ਐ ਉੱਚਾ ਵੀ ਨਹੀਂ ਬੋਲਿਆ ਸੀ ਵੀ ਕੀ ਮੇਰੇ ਡੈਡੀ ਨਾਲ। ਮੈਂ ਕਹਿ ਵੀ ਉੱਚਾ ਬੋਲ, ਤੇਰਾ ਕੁਛ ਕਹਿ ਦੇ, ਮੈਨੂੰ ਕੋਈ ਗਾਲ ਹੀ ਦੇ ਦੇ, ਕੁਛ ਤਾਂ ਕਹਿ ਦੇ ਨਾ। ਜੇ ਮੈਂ ਕੁਛ ਵੀ ਕਹਿਣਾ, ਮੈਂ ਉਹਨੂੰ ਗਾਲਾਂ ਨਹੀਂ ਦਿੰਦਾ, ਸਭ ਕੁਛ ਕਹਿ ਦਿੰਦਾ, ਪਰ ਹੱਸ ਕੇ ਟਾਲ ਦਿੰਦਾ, ਹੱਸ ਕੇ ਆਉਂਦਾ, ਨੱਚਦਾ ਆਉਂਦਾ।
ਨਾਮ ਬਾਈ ਰਾਜਵੀਰ ਸਿੰਘ ਸੀ ਤੇ ਡਿਬਰੂਗੜ੍ਹ ਡਿਊਟੀ ਸੀਗੀ। ਦੋ ਸੌ ਸਤੱਤਰ ਬੰਗਾਲ ਇੰਜੀਨੀਅਰ ਵਿੱਚ ਡਿਊਟੀ ਕਰਦੇ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ ਇਹ।
ਕਿਵੇਂ ਸ਼ਹੀਦ ਹੋਏ?
ਸ਼ਹੀਦ ਬਾਈ ਪੰਦਰਾਂ ਤਰੀਕ ਨੂੰ ਸ਼ਾਮ ਨੂੰ ਅਚਾਨਕ ਹੀ ਫੋਨ ਆਇਆ ਵੀ ਏਦਾਂ ਕਰਕੇ ਰਾਜਵੀਰ ਸਿੰਘ ਪੂਰੇ ਹੋ ਗਏ।
ਕਾਰਨ ਪਤਾ ਲੱਗਿਆ ਕੋਈ?
ਕਾਰਨ ਬਾਈ ਹਾਰਟ ਅਟੈਕ ਤਰ੍ਹਾਂ ਜਿਵੇਂ ਵੀ ਅਚਾਨਕ ਹੀ ਡੈਥ ਹੋਈ ਆ ਜੀ ਡਿਊਟੀ ਦੌਰਾਨ।
ਰਾਜਵੀਰ ਸਿੰਘ ਦੀ ਮੈਰਿਜ ਹੋਈ ਸੀ?
ਹਾਂ ਬਾਈ, ਮੈਰਿਜ ਹੋਈ ਸੀ, ਦੋ ਹਜ਼ਾਰ ਇੱਕੀ ਚ ਮੈਰਿਜ ਹੋਈ ਆ ਰਾਜਵੀਰ ਸਿੰਘ ਦੀ, ਇੱਕ ਗੁੱਡੀ ਆ ਗਈ।
ਤਾਂ ਬਈ ਤੁਸੀਂ ਖੁਦ ਵੀ ਭਾਰਤੀ ਫੌਜ ਦੇ ਵਿੱਚੋਂ ਤੇ ਕਿਵੇਂ ਕੀ ਕਹੋਗੇ ਅੱਜ ਜਿਹੜਾ ਭਰਾ ਦੇਸ਼ ਲਈ ਸੀ, ਤੁਸੀਂ ਵੀ ਬਾਰਡਰਾਂ ਤੇ ਡਿਊਟੀ
ਬਾਈ ਜਿਹੜਾ ਵੀ ਦਿਨ ਅੱਜ ਡਿੱਗਿਆ ਤਾਂ ਪਹਾੜ ਹੀ ਹੈ, ਗੱਲ ਕਰ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰਦੇ ਆ, ਜਿਹੜਾ ਸਾਡੇ ਪਿੰਡ ਦਾ, ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰ ਗਿਆ, ਸਾਡਾ ਨਾਂ ਰੋਸ਼ਨ ਕਰਕੇ ਗਿਆ, ਸਾਨੂੰ ਮਾਣ ਹੈ।
ਤੁਸੀਂ ਬਈ ਹੁਣ ਛੁੱਟੀ ਆਏ ਹੋਏ ਸੀ ਜਾਂ ਡਿਊਟੀ ਤੇ ਸੀ?
ਡਿਊਟੀ ਤੇ ਸੀ ਬਾਈ ਮੈਂ। ਉਹ ਅਚਾਨਕ ਅਚਾਨਕ ਹੀ ਮੈਨੂੰ ਫੋਨ ਆਇਆ ਉੱਥੇ ਵੀ ਏਦਾਂ ਕਰਕੇ ਆਹ ਗੱਲ ਹੋਈ।
ਭਾਰਤੀ ਫੌਜ ਵਿੱਚ ਸੇਵਾਵਾਂ ਨਿਭਾ ਰਹੇ ਮਾਨਸਾ ਜ਼ਿਲ੍ਹੇ ਦੇ ਜਵਾਨ ਦੀ ਡਿਊਟੀ ਦੌਰਾਨ ਹਾਰਟ ਅਟੈਕ ਹੋਣ ਦੇ ਕਾਰਨ ਮੌਤ ਹੋ ਗਈ। ਸ਼ਹੀਦ ਜਵਾਨ ਦੀ ਮ੍ਰਿਤਕ ਦੇਹ ਦਾ ਸਰਕਾਰੀ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਪਿੰਡ ਤਾਮਕੋਟ ਵਿਖੇ ਕੀਤਾ ਗਿਆ। ਸ਼ਹੀਦ ਰਾਜਵੀਰ ਸਿੰਘ ਆਪਣੇ ਪਿੱਛੇ ਵਿਧਵਾ ਪਤਨੀ ਤੇ ਤਿੰਨ ਸਾਲ ਦੀ ਬੇਟੀ ਸਣੇ ਮਾਤਾ-ਪਿਤਾ ਨੂੰ ਛੱਡ ਗਿਆ ਹੈ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਹੀਦ ਰਾਜਵੀਰ ਸਿੰਘ ਅਮਰ ਰਹੇ ਦੇ ਨਾਅਰੇ ਵੀ ਲਗਾਏ। ਇਸ ਦੌਰਾਨ ਮਾਨਸਾ ਜ਼ਿਲ੍ਹੇ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਵੀ ਸ਼ਾਮਲ ਹੋਏ ਤੇ ਇਸ ਬਾਬਤ ਸ਼ਹੀਦ ਰਾਜਵੀਰ ਸਿੰਘ ਦੇ ਭਰਾ ਤੇ ਉਹਨਾਂ ਦੇ ਪਿਤਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਸਾਡੇ ਪਿੰਡ ਤਾਮਕੋਟ ਦੇ ਰ- ਅ, ਨੌਜਵਾਨ ਰਾਜਵੀਰ ਸਿੰਘ ਪੁੱਤਰ ਅ, ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, Punjab ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੀ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉ- ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ, ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ, ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਅ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖੇਗਾ।
ਤੇ ਦੋਨੇ ਦੇਸ਼ ਦੀ ਸੇਵਾ ਕਰਦੇ ਆ। ਇਹ ਦੇਸ਼ ਦੀ ਸੇਵਾ ਕਰ ਚੁੱਕਿਆ ਹੈ। ਮੈਨੂੰ ਮੇਰੇ ਪੁੱਤ ਦੀ ਲਾਸ਼ ਤੇ ਅੱਜ ਮਾਣ ਹੈ ਵੀ ਕੁਛ ਨਾ ਕੁਛ ਕਰਕੇ ਆਇਆ, ਕੁਛ ਨਾ ਕੁਛ ਦੇਸ਼ ਲਈ ਖੱਟ ਗਿਆ ਹੈ। ਬਸ ਇੰਨੇ ਕਹਿਣਾ ਚਾਹੁੰਦਾ ਮੈਂ।
ਬਾਪੂ, ਕਦੋਂ ਭਰਤੀ ਹੋਇਆ ਸੀ ਬਾਈ ਤੇ ਕੀ ਅਹ, ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਸ਼ਹੀਦ ਹੋ ਗਿਆ?
ਦੋ ਹਜ਼ਾਰ ਸੋਲਾਂ ਚ ਭਰਤੀ ਹੋਇਆ ਸੀ, ਪੰਦਰਾਂ ਸੋਲਾਂ ਚ ਇੱਥੇ ਹੀ ਭਰਤੀ ਹੋਇਆ, ਨੌਵਾਂ ਸਾਲ ਸੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਵੀ?
ਪਤਾ ਜੂਸ ਤੇ ਫੋਨ ਆਇਆ ਵੀ ਅਚਾਨਕ ਮੌਤ ਹੋ ਗਈ ਤੇਰੇ ਪੁੱਤ ਦੀ, ਬੇਹੋਸ਼ ਹੋ ਗਿਆ। ਹਾਂ, ਅਚਾਨਕ ਮੌਤ ਹੋਈ ਹੈ ਜੀ।
ਨਹਿਰ ਚ ਹੋਈ ਸੀਗੀ ਰਾਜਵੀਰ ਦੀ?
ਹਾਂ, ਮੈਂ ਹੋਈ, ਚਾਰ ਸਾਲ ਹੋ ਗਏ।
ਕਿਹੋ ਜਿਹਾ ਸੁਭਾਅ ਸੀ ਬਾਪੂ ਰਾਜਵੀਰ ਦਾ? ਕਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ? ਕਦੋਂ ਗੱਲ ਹੋਈ ਸੀ ਲਾਸਟ ਵਾਰ ਤੁਹਾਡੀ ਉਹਨਾਂ ਨਾਲ?
ਲਾਸਟ ਵਾਰ ਬਸ ਅਮਨ ਤੋਂ ਦੋ ਚਾਰ ਦਿਨ ਪਹਿਲਾਂ ਹੋਈ ਸੀ।
ਕਿਹੋ ਜਿਹਾ ਸੁਭਾਅ ਸੀ?
ਬਹੁਤ ਵਧੀਆ, ਬਹੁਤ ਸੋਹਣਾ, ਹੱਸਮੁੱਖ ਸੁਭਾਅ ਸੀ। ਤੀਮਾ ਸਾਲ ਲੱਗਿਆ ਸੀ ਮੈਨੂੰ, ਅੱਜ ਤੱਕ ਐ ਉੱਚਾ ਵੀ ਨਹੀਂ ਬੋਲਿਆ ਸੀ।